ਹਾਂਜੀ ਦੋਸਤੋ, ਮੇਰੇ ਹਿਸਾਬ 'ਚ ਨਾ ਆਪਾਂ ਕੱਲੀਆਂ ਤੋਰੀਆਂ ਨਹੀਂ ਸਿੱਟੀਆਂ, ਆਪਾਂ ਲਗਭਗ ਨਾ ਲੱਖਾਂ ਹੀ ਰੁਪਈਏ ਵੀ ਸਿੱਟ ਤੇ ਨਾਲ ਦੀ ਨਾਲ। ਹੁਣ ਆਹ ਨਾ ਵੀਡੀਓ ਨਾਲ ਦੀ ਨਾਲ ਤੁਸੀਂ ਦੇਖੀ ਚੱਲਿਆ ਜੋ ਜਿਹੜੀ ਮੇਰੇ ਨਾਲ ਵੀਡੀਓ ਚੱਲ ਰਹੀ ਆ। ਇਹਨਾਂ ਨੇ ਨਾ ਜਿਹੜਾ ਤੋਰੀ ਦੇ ਵਿੱਚੋਂ ਨਿਕਲਦਾ ਹੁੰਦਾ ਉਹ ਲਫੂਸੜਾ ਜਿਹਾ ਹਨਾ, ਤੇ ਉਹਦੇ ਨਾਲ ਹੀ ਇਹਨਾਂ ਨੇ ਕੀ ਬਣਾ ਦੇਣਾ। ਜਦੋਂ ਮੈਂ ਇਹ ਵੀਡੀਓ ਦੇਖੀ ਨਾ, ਮੈਂ ਸੋਚਿਆ ਵੀ ਤੁਹਾਡੇ ਨਾਲ ਵੀ ਇਹਨੂੰ ਸ਼ੇਅਰ ਜ਼ਰੂਰ ਕਰਾਂ, ਤੇ ਤੁਸੀਂ ਵੀ ਬਾਈ ਇਹਨੂੰ ਦੇਖੀ ਚੱਲਿਆ ਜੋ। ਇਹਨਾਂ ਨੇ ਕਹਿਰ ਕਰਾ ਦੇਣਾ ਕਹਿਰ। ਵੈਸੇ ਵੀ ਆਪਣੇ ਪਿੰਡਾਂ ਦੇ ਵਿੱਚ ਨਾ ਪਹਿਲਾਂ ਵੀ ਜਿਹੜੀਆਂ ਤੋਰੀ ਹੁੰਦੀ ਸੀਗੀ, ਤੇ ਤੋਰੀ ਜਦੋਂ ਸੁੱਕ ਜਾਂਦੀ ਸੀਗੀ ਤੇ ਉਹਦੇ ਵਿੱਚ ਜਿਹੜਾ ਲਫੂਸਰਾ ਨਿਕਲਦਾ ਹੁੰਦਾ ਸੀਗਾ, ਉਹਨੂੰ ਸਰੀਰ ਤੇ ਫੇਰਨ ਦੇ ਕੰਮ ਆਉਂਦਾ ਹੁੰਦਾ ਸੀਗਾ, ਜਿਹਦੇ ਨਾਲ ਕੀ ਕਹਿੰਦੇ ਮੈਲ ਲਹਿੰਦੀ ਹੁੰਦੀ ਸੀਗੀ। ਤੇ ਜਿਵੇਂ ਕਿ ਉਹਨੂੰ ਝਾਵੇਂ ਦੇ ਤੌਰ ਤੇ ਵਰਤਿਆ ਜਾਂਦਾ ਸੀਗਾ, ਤੇ ਕਿਉਂਕਿ ਝਾਵੇਂ ਜਿਹੜਾ ਹੁੰਦਾ, ਝਾਵਾਂ ਨੂੰ ਹਰੇਕ ਬੰਦਾ ਨਹੀਂ ਵਰਤਦਾ, ਹਰੇਕ ਬੁੜੀ ਨਹੀਂ ਵਰਤਦੀ ਗੀ, ਕਿਉਂਕਿ ਉਹ ਬੜਾ ਜਿਹੜਾ ਕਿ ਹਾਰਡ ਬਹੁਤ ਜ਼ਿਆਦਾ ਹੁੰਦਾ, ਤੇ ਇਹ ਨਾਲੇ ਤਾਂ ਸੌਫਟ ਹੁੰਦਾ ਤੇ ਨਾਲੇ ਇਹ ਜਿਹੜਾ ਸੌਖਾ ਯੂਜ਼ ਕਰਨਾ। ਤੇ ਉਸ ਤੋਂ ਬਾਅਦ ਵੱਡੀਆਂ ਵੱਡੀਆਂ ਕੰਪਨੀਆਂ ਵੀ ਕਈ ਆਈਆਂ ਜਿਨ੍ਹਾਂ ਨੇ ਕਿ ਸਪੈਸ਼ਲੀ ਤੋਰੀਆਂ ਦੇ ਇਸ ਲਫੂਸਰੇ ਜਿਹੇ ਦੇ ਨਾਲ ਹੀ ਵੀ ਭਾਂਡੇ ਧੋਣ ਵਾਲਾ ਤੇ ਬੰਦਿਆਂ ਦੇ ਨਹਾਉਣ ਵਾਲਾ, ਬੁੜੀਆਂ ਦੇ ਨਹਾਉਣ ਵਾਲਾ ਇਹ ਪ੍ਰੋਡਕਟ ਬਣਾਇਆ। ਤੇ ਉਸ ਤੋਂ ਬਾਅਦ ਜੇ ਆਪਾਂ ਇਹਨਾਂ ਦੀ ਗੱਲ ਕਰੀਏ ਤਾਂ ਇਹਨਾਂ ਨੇ ਵੀ ਬਈ ਉਵੇਂ ਹੀ ਕੀਤਾ, ਉਹਨੂੰ ਨੋਰਮਲੀ ਜਿਹੜੀ ਤੋਰੀ ਸੀਗੀ ਉਹਨੂੰ ਉਹਦੇ ਵਿੱਚੋਂ ਕੱਢਿਆ, ਵਿੱਚੋਂ ਇਹਦੇ ਬੀਜ ਕੱਢੇ, ਬਾਅਦ 'ਚ ਇਹਦਾ ਮੇਚਾ ਲਿਆ ਹੈ ਨਾ, ਅਤੇ ਉਹ ਬੂਟਾਂ ਦਾ ਜਿਹੜਾ ਤਲਾ ਬਣਾਇਆ। ਅਤੇ ਇਹ ਜਿਹੜੇ ਡੇਲੀ ਵੇਅਰ ਜਿਹੜੇ ਸ਼ੂ ਹੁੰਦੇ ਆ ਨਾ, ਆਪਾਂ ਡੇਲੀ ਲਗਾਤਾਰ ਜਿਹੜੇ ਆਪਾਂ ਪਾਉਣੇ ਆ, ਇਹ ਉਹ ਵਾਲੇ ਸ਼ੂ ਤਿਆਰ ਕਰ ਰਹੇ ਆ ਇਹਨਾਂ ਦੇ ਨਾਲ, ਜਿਹੜੇ ਕਿ ਮੰਨ ਕੇ ਚੱਲੋ ਜਿਨ੍ਹਾਂ ਦਾ ਕਿ ਤਲਾ ਬਹੁਤ ਵਧੀਆ ਅਤੇ ਬਹੁਤ ਚੰਗਾ ਕਾਮਯਾਬ ਹੁੰਦਾ। ਇਹਦੇ ਵਿੱਚੋਂ ਇਹਨਾਂ ਦੇ ਲੇਡੀਜ਼ ਦੇ, ਜੈਂਟਸ ਦੇ, ਸਾਰਿਆਂ ਦੇ ਸ਼ੂ ਇਹਨਾਂ ਦੇ ਤਲਿਆਂ ਦੇ ਵਿੱਚੋਂ ਬਣਦੇ ਹੈਗੇ ਆ। ਤੇ ਫਿਰ ਇਹਨੇ ਇਹਦੀ ਕੁਆਲਿਟੀ ਕਹਿੰਦੇ ਵੀ ਇਹ ਬਹੁਤ ਚੰਗੀ ਕੁਆਲਿਟੀ ਮੰਨੀ ਗਈ ਆ, ਤੇ ਕਿਉਂਕਿ ਜਿਹੜਾ ਪਸੀਨਾ ਆਉਂਦਾ ਪੈਰ ਨੂੰ, ਤੇ ਉਸ ਪੈਰ ਦੇ ਪਸੀਨੇ ਨੂੰ ਵੀ ਇਹ ਬਹੁਤ ਜਿਹੜਾ ਜਲਦੀ ਸੋਖ ਲੈਂਦਾ, ਤੇ ਪੈਰ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦੀ ਕੋਈ ਸਮੈਲ ਨਹੀਂ ਆਉਂਦੀ ਗੀ। ਤੇ ਇਹ ਬੜਾ ਛੋਟਾ ਜਿਹਾ ਪ੍ਰੋਜੈਕਟ ਆ, ਤੇ ਛੋਟੇ ਜਿਹੇ ਪ੍ਰੋਜੈਕਟ ਦੇ ਨਾਲ ਹੀ ਨਾ ਵੇਖੋ ਉਹਨਾਂ ਨੇ ਕਿੰਨਾ ਵਧੀਆ ਜਿਹੜਾ ਆਪਦਾ ਜੁਗਾੜ ਬਣਾਇਆ ਹੋਇਆ ਹੈਗਾ। ਤੇ ਮੈਨੂੰ ਬਹੁਤ ਵਧੀਆ ਚੀਜ਼ ਲੱਗੀ ਇਹ, ਮੈਂ ਸੋਚਿਆ ਯਾਰ ਤੁਹਾਡੇ ਨਾਲ ਵੀ ਇਸ ਚੀਜ਼ ਨੂੰ ਸ਼ੇਅਰ ਜ਼ਰੂਰ ਕਰਾਂ। ਤੇ ਉਹਨਾਂ ਨੇ ਪਹਿਲਾਂ ਬੂਟ ਨੂੰ ਵੱਢ ਕੇ ਵੀ ਦਿਖਾਇਆ ਵੀ ਉਹਦੀਆਂ ਕਿੰਨੀਆਂ ਲੇਅਰਸ ਜਿਹੜੀਆਂ ਉਹ ਬਣ ਜਾਂਦੀਆਂ ਹੈਗੀਆਂ। ਤੇ ਤੁਸੀਂ ਵੀ ਨਾਲ ਦੀ ਨਾਲ ਜਿਵੇਂ ਵੇਖ ਹੀ ਰਹੇ ਹੋ, ਤੇ ਪੂਰੀ ਐਨ ਕੁਆਲਿਟੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਪਰੋਮਾਈਜ਼ ਨਹੀਂ ਗਾ, ਵੀ ਐਂ ਪੂਰੇ ਉਹਦੀ ਕਟਾਈ ਕਟੂਈ ਕਰਕੇ, ਚੰਗੀਆਂ ਗੁੰਦਾਂ ਗਾਂਦਾਂ ਲਾ ਕੇ, ਉਹਨੂੰ ਐਂ ਪੂਰੀ ਘੈਂਟ ਉਹਦੀ ਸਿਲਾਈ ਸਲੂਈ ਕਰਕੇ ਤੇ ਫੇਰ ਮਾਰਕੀਟ ਦੇ ਵਿੱਚ ਜਿਹੜਾ ਕਿ ਆਉਣ ਦੇ ਵਾਸਤੇ ਤਿਆਰ ਹੋਣਾ।
ਤੇ ਬਾਕੀ ਕਾਰੀਗਰ ਇਹਨਾਂ ਦੇ ਬੜੇ ਘੈਂਟ ਆ ਯਾਰ। ਆ ਜਿਵੇਂ ਲੇਡੀਜ਼ ਦਾ ਸ਼ੂ ਆ, ਤੇ ਬਹੁਤ ਵਧੀਆ ਚੀਜ਼ ਲੱਗੀ ਮੈਨੂੰ ਇਹ। ਮੈਂ ਸੋਚਿਆ ਵੀ ਨਾ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂ, ਕਿਉਂਕਿ ਆਪਾਂ ਜਿਹੜੀਆਂ ਅੱਗੇ ਲਗਭਗ ਇਦੋਂ ਪਹਿਲਾਂ ਲੋਕ ਸੌਖੇ ਕਿਉਂ ਹੁੰਦੇ ਸੀਗੇ? ਇਸੇ ਕੰਮ ਕਰਕੇ ਸੌਖੇ ਹੁੰਦੇ ਸੀਗੇ, ਕਿਉਂਕਿ ਉਹ ਘਰ ਰੈਗੂਲਰੀ ਜਿਹੜੀਆਂ ਘਰੇਲੂ ਕੰਮਾਂ ਦੇ ਵਿੱਚ ਵਰਤਣ ਵਾਲੀਆਂ ਜਿਹੜੀਆਂ ਚੀਜ਼ਾਂ ਸੀਗੀਆਂ, ਉਹ ਆਪਦੇ ਘਰਾਂ ਦੇ ਵਿੱਚੋਂ ਹੀ ਤਿਆਰ ਕਰਕੇ ਘਰਾਂ 'ਚ ਹੀ ਵਰਤ ਲੈਂਦੇ ਸੀਗੇ। ਹੁਣ ਆਪਾਂ ਨੂੰ ਕੋਈ ਚੀਜ਼ ਦੀ ਲੋੜ ਹੁੰਦੀ, ਆਪਾਂ ਬਾਜ਼ਾਰ ਵੱਲ ਨੂੰ ਭੱਜਦੇ ਹਾਂ, ਤੇ ਤਾਂ ਹੀ ਆਪਣੇ ਲੋਕਾਂ ਦੇ ਜਿਹੜੇ ਖਰਚੇ ਵੱਧ ਗਏ, ਤਾਂ ਹੀ ਆਪਣੇ ਲੋਕਾਂ ਦਾ ਜਿਹੜਾ ਜੀਵਨ ਪੱਧਰ ਜਿਹੜਾ ਹੋਰ ਤਰੀਕੇ ਦਾ ਹੋ ਗਿਆ। ਸੋ ਧੰਨਵਾਦ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਪੇਜ ਨੂੰ ਫੋਲੋ ਕਰੋ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।